ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਦਰਵਾਜ਼ਾ ਝੰਬਣ ਵਾਲਾ, ਉਧਰੋਂ ਲਸ਼ਕੋਰ ਜਿਹੀ ਪੈਂਦੀ ਆ। ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਤੇ ਪਟਿਆਲੇ ਤੋਂ ਹੈਗੀ ਆ ਮੈਂ, ਮੇਰਾ ਨਾਮ ਰਾਜਵੀਰ ਕੌਰ ਆ। ਤੇ ਅੱਜ ਸੋਹਣੇ ਸੋਹਣੇ ਸੂਟ ਰੈਡੀ ਹੋਏ ਸੀ, ਕੁਛ ਆਰੀ ਵਰਕ ਦੇ ਨੇ, ਕੁਛ ਹੈਂਡ ਵਰਕ ਦੇ ਨੇ, ਸਾਰਾ ਡਿਫਰੈਂਟ ਡਿਫਰੈਂਟ ਮਟੀਰੀਅਲ ਹੈਗਾ ਤੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸੂਟ ਬਹੁਤ ਸੋਹਣਾ ਸਟਨ ਵਾਂਗ ਹੈਗਾ ਇਹ ਕੱਪੜਾ, ਪਿਓਰ ਸਟਨ ਤੇ ਟਾਈ ਐਂਡ ਡਾਈ ਵਾਲਾ ਹੈਗਾ ਇਹ, ਹਨਾ। ਤੇ ਉਹਦੇ ਉੱਤੇ ਆ ਆਰੀ ਵਰਕ ਦਾ ਸੂਟ ਰੈਡੀ ਹੋਇਆ। ਇਦਾਂ ਦਾ ਇੱਕ ਪਹਿਲਾਂ ਵੀ ਹੋ ਕੇ ਗਿਆ। ਤੇ ਆਹ ਦੇਖੋ, ਆਹ ਬਾਜੂ ਵਰਕ ਹੈ, ਆਰੀ ਵਰਕ ਦਾ ਸੂਟ ਆ, ਗਲੇ ਦੇ ਉੱਪਰ ਵਰਕ ਹੈ। ਬਹੁਤ ਪਿਆਰਾ, ਬਹੁਤ ਸੋਹਣਾ ਡਿਫਰੈਂਟ ਜਿਹਾ ਸੂਟ ਰੈਡੀ ਹੋਇਆ ਇਹ। ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਹੋ। ਤੇ ਆ ਇਹਦੀ ਸਲਵਾਰ ਆ ਸਕਿਨ ਕਲਰ ਦੀ।
ਅੱਛਾ।
ਹਾਂ, ਸਕਿਨ ਕਲਰ ਦੀ ਸਲਵਾਰ ਤੇ ਆਪਾਂ ਕੰਮ ਨਹੀਂ ਕੀਤਾ ਕਿਉਂਕਿ ਸ਼ਰਟ ਔਰ ਦੁਪੱਟਾ ਫੁੱਲ ਹੈਵੀ ਆ। ਤੇ ਆਹ ਦੁਪੱਟਾ ਇਹਦਾ, ਦੁਪੱਟਾ ਵੀ ਸ਼ਰਟ ਵਾਲੇ ਸਟੱਫ ਦਾ ਸੇਮ ਹੈਗਾ। ਆ ਦੇਖੋ, ਟਾਈ ਐਂਡ ਡਾਈ ਦੁਪੱਟਾ ਤੇ ਫੋਰ ਸਾਈਡ ਇਹਦੇ ਕੰਮ ਹੋਇਆ ਹੋਇਆ ਆ। ਬਹੁਤ ਪਿਆਰਾ ਲੱਗ ਰਿਹਾ ਸੂਟ। ਲਓ ਜੀ, ਆਹ ਦੁਪੱਟਾ ਇਹਦੇ ਵਿੱਚੋਂ, ਆਹ ਦੇਖੋ ਤੁਸੀਂ, ਐਵੇਂ ਟਾਈ ਐਂਡ ਡਾਈ। ਇਹੀ ਸੂਟ ਦਾ ਸਟੱਫ ਹੈਗਾ ਸ਼ਰਟ ਦਾ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ, ਇਹਨੂੰ ਲੈ ਸਕਦੇ ਹੋ। ਚੱਕ ਦੋ ਬੀਬੀ ਇਹ। ਲਓ ਜੀ, ਆਹ ਸੈਕਿੰਡ ਸੂਟ ਚਿਕਨ ਦਾ ਰੈਡੀ ਹੋਇਆ। ਆ ਦੇਖੋ, ਤੇ ਇਹਦੇ ਤੇ ਬਹੁਤ ਬਰੀਕ ਟਾਂਕੇ ਦਾ ਕੰਮ ਕੀਤਾ। ਇਹਦੇ ਤੇ ਬੜਾ ਔਖਾ ਹੋਇਆ ਬੀਬੀ ਚਿਕਨ ਤੇ ਕੰਮ। ਹਾਂ, ਤੇ ਫੋਰ ਸਾਈਡ ਮਲਟੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਤੇ ਆਹ ਗਲੇ ਦੇ ਉੱਪਰ ਕੀਤਾ ਡਿਜ਼ਾਈਨ ਤੇ ਬਾਜੂ ਦੇ ਉੱਪਰ ਆ ਦੇਖੋ, ਬਹੁਤ ਪਿਆਰਾ ਬਰੀਕ ਟਾਂਕੇ ਦਾ ਕੰਮ ਆ ਇਹ। ਤੇ ਇੱਕ ਆਂਟੀ ਜੀ ਦਾ ਕਰੀਮ ਤੇ ਬਣ ਰਿਹਾ, ਇਹ ਉਹਦੇ ਤੇ ਬਣਾਇਆ। ਇਹ ਆਂਟੀਆਂ ਦੇ ਨੇਗੇ ਦੇਖੋ। ਤੇ ਬਾਕੀ ਜੇ ਤੁਸੀਂ ਇਹਨੂੰ ਗਰਲਿਸ਼ ਲੁੱਕ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਗਰਲਿਸ਼ ਲੁੱਕ ਦੇ ਵਿੱਚ ਵੀ ਬਣ ਜਾਏਗਾ। ਠੀਕ ਹੈ ਜੀ। ਇਹ ਚਿਕਨ ਦੀ ਹੈਗੀ ਹੈ ਸ਼ਰਟ ਐਂਡ ਚਿਕਨ ਦੀ ਹੀ ਸਲਵਾਰ ਆ। ਸਲਵਾਰ ਦੇ ਉੱਤੇ ਦੇਖੋ ਇਸ ਤਰ੍ਹਾਂ ਕੰਮ ਕੀਤਾ ਹੋਇਆ ਤੇ ਦੁਪੱਟਾ ਹੈਗਾ ਪਿਓਰ ਚਿਨੋਨ ਦਾ, ਮਲਟੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਪਿਓਰ ਕਮਲ ਚਿਨੋਨ ਦਾ ਦੁਪੱਟਾ, ਮਲਟੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਇਹ ਆਪਾਂ ਨੇ ਡਾਈ ਕਰਕੇ ਇਹਨੂੰ ਇਸ ਤਰ੍ਹਾਂ ਰੈਡੀ ਕੀਤਾ ਤੇ ਇੱਕ ਆਫ ਵਾਈਟ ਤੇ ਡਾਈ ਕਰਾਇਆ। ਲਓ ਜੀ, ਸੈਕਿੰਡ ਸੂਟ ਮਸਲੀਨ ਦੇ ਉੱਪਰ ਰੈਡੀ ਹੋਇਆ। ਇਹ ਵੀ ਬਹੁਤ ਵਧੀਆ, ਬਹੁਤ ਸੋਹਣਾ ਲੱਗ ਰਿਹਾ।
ਤੇ ਗ੍ਰੀਨ ਜਿਹਾ ਕਲਰ ਹੈਗਾ ਇਹਦਾ। ਆ ਦੇਖੋ, ਆ ਵਰਕ ਘੇਰੇ ਦੇ ਉੱਪਰ ਤੇ ਆ ਉੱਪਰ ਨੂੰ ਕਲੀਆਂ ਦੀ ਤਰ੍ਹਾਂ ਜਾ ਰਿਹਾ। ਜਿਨ੍ਹਾਂ ਨੇ ਕਲੀਆਂ ਨਹੀਂ ਪਵਾਉਣੀਆਂ ਹੈਗੀਆਂ, ਉਹ ਨਾ ਪਵਾਓ। ਆ ਗਲਾ ਦੇਖੋ, ਗਲੇ ਤੇ ਕੰਮ ਹੋਇਆ ਹੋਇਆ। ਇਹ ਸਾਰਾ ਬਰੀਕ ਟਾਂਕੇ ਦਾ ਕੰਮ ਆ ਜੀ। ਤੇ ਆ ਬਾਜੂ ਆ, ਆ ਦੇਖੋ, ਇਹ ਬਾਜੂ ਤੇ ਕੰਮ ਹੋਇਆ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ। ਤੇ ਉਹ ਇਹਨਾਂ ਦੀ ਪੈਂਟ ਦੇ ਉੱਪਰ ਕੰਮ ਹੋਇਆ ਹੋਇਆ। ਆ ਦੇਖੋ, ਇਹ ਵੀ ਭੈਣ ਨੇ ਕਹਿਤਾ ਸੀ ਕਿ ਰਾਜਵੀਰ, ਤੁਸੀਂ ਆਪਣੀ ਚੋਇਸ ਦੇ ਬਣਾ ਕੇ ਭੇਜ ਦਿਓ। ਤੇ ਆ ਇਹਨਾਂ ਦੀ ਪੈਂਟ ਹੈਗੀ ਆ ਐਂਡ ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੋਇਆ ਹੋਇਆ। ਆ ਦੇਖੋ, ਦੇਖ ਸਕਦੇ ਹੋ ਤੁਸੀਂ, ਪਿਓਰ ਚਿਨੋਨ ਕਮਲ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੋਇਆ ਹੋਇਆ। ਤੇ ਨੈਕਸਟ ਸੂਟ ਇਸੇ ਭੈਣ ਦਾ ਹੈਗਾ ਆਹ ਵਾਲਾ, ਕਿਉਂਕਿ ਭੈਣ ਨੇ ਦੇਖ ਕੇ ਹੀ ਪਛਾਣ ਜਾਣਾ ਵੀ ਇਹ ਮੇਰੇ ਸੂਟ ਨੇ। ਇਹ ਮੇਰਾ ਸੂਟ ਰੈਡੀ ਹੋਇਆ ਸੀ ਜੀ, ਤੇ ਥੋੜਾ ਜਿਹਾ ਕਲਰ ਚੇਂਜ ਕਰਕੇ ਆਪਾਂ ਉਹਨਾਂ ਨੂੰ ਬਣਾਇਆ ਸੂਟ ਨੂੰ, ਉਸੇ ਨੂੰ ਡਿਜ਼ਾਈਨ ਉਹੀ ਆ। ਆ ਦੇਖੋ, ਨੀਚੇ ਔਰਗੈਂਜ਼ਾ ਲਗਾ ਕੇ ਵਰਕ ਕਰਾਇਆ ਤੇ ਇੱਧਰ ਫਿਨਿਸ਼ਿੰਗ ਦਿੱਤੀ ਆ ਸਾਈਡਸ ਤੇ ਮੇਜ਼ਰਮੈਂਟ ਦੇ ਅਕੋਰਡਿੰਗ, ਹਨਾ। ਤੇ ਆ ਗਲੇ ਦੇ ਉੱਪਰ ਦੇਖੋ, ਇਹਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਤੇ ਬਹੁਤ ਪਿਆਰਾ ਸੂਟ ਹੋਇਆ ਹੋਇਆ। ਆ ਦੇਖੋ, ਆ ਇਹਦਾ ਬਾਜੂ ਹੋ ਗਈ ਆ। ਲਓ ਜੀ, ਆ ਦੇਖੋ, ਆ ਇਹਦੀ ਪੈਂਟ ਵਰਕ ਹੈਗਾ, ਆ ਪੈਂਟ ਵਰਕ ਆ ਤੇ ਆ ਇਹਦਾ ਦੁਪੱਟਾ ਰੈਡੀ ਹੋਇਆ। ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਰੈਡੀ ਹੋਇਆ ਹੋਇਆ। ਹਾਂਜੀ, ਪੁੱਠਾ ਹੋ ਗਿਆ, ਇੱਕ ਮਿੰਟ। ਆ ਦੇਖੋ, ਲਓ, ਆ ਦੁਪੱਟਾ ਰੈਡੀ ਹੋਇਆ ਤੇ ਟਾਈ ਐਂਡ ਡਾਈ ਦੁਪੱਟਾ। ਜੇ ਤੁਸੀਂ ਕਿਸੇ ਨੇ ਬਣਵਾਉਣਾ ਤਾਂ ਹਲਕਾ ਫੁਲਕਾ ਕਲਰ ਚੇਂਜ ਹੋ ਸਕਦਾ, ਹੋ ਸਕਦਾ ਮਿਲ ਵੀ ਜਾਵੇ, ਬਟ ਚੇਂਜ ਵੀ ਹੋ ਸਕਦਾ। ਪਰ ਜੇ ਕਿਸੇ ਨੇ ਰੇਟ ਪੁੱਛਣਾ ਹੋਇਆ, ਮੈਂ ਇਹਦੇ ਅਕੋਰਡਿੰਗ ਹੀ ਦੱਸੂੰਗੀ। ਆ ਦੇਖੋ ਲੇਸ ਇਹਦੀ, ਆਹ ਵਾਲੀ ਲੇਸ ਲਗਾਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ, ਇਹ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੇ ਉੱਪਰ ਰੈਡੀ ਹੋਇਆ ਹੋਇਆ, ਸ਼ਿਮਰ ਔਰਗੈਂਜ਼ਾ ਕਹਿੰਦੇ ਆ ਜਿਹਨੂੰ, ਠੀਕ ਹੈ ਜੀ। ਤੇ ਇਹ ਪਲੇਨ ਸ਼ਰਟ ਰੱਖੀ ਹੋਈ ਆ ਆਪਾਂ ਨੇ ਤੇ ਪ੍ਰਿੰਟਡ ਸਲਵਾਰ, ਇਹਦੇ ਉੱਪਰ ਆਪਾਂ ਨੇ ਆਰੀ ਵਰਕ ਦਿੱਤਾ। ਆ ਦੇਖੋ, ਆਰੀ ਵਰਕ ਤੇ ਗਲਾ ਇਹਦਾ ਬਹੁਤ ਸੋਹਣਾ ਡਿਜ਼ਾਈਨ ਕੀਤਾ। ਆ ਦੇਖੋ, ਗਲਾ ਇਸ ਤਰ੍ਹਾਂ ਬਣਿਆ ਤੇ ਆ ਬਾਜੂ, ਬਾਜੂ ਉੱਪਰ ਮੋਢੇ ਤੇ ਕੰਮ ਕੀਤਾ ਹੋਇਆ ਇਹਦਾ ਐਂਡ ਆ ਨੀਚੇ ਕੰਮ ਕੀਤਾ ਹੋਇਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਆ ਦੇਖੋ, ਤੇ ਇਹਦੀ ਸਲਵਾਰ ਹੈਗੀ ਆ ਵਾਲੀ ਪ੍ਰਿੰਟਡ, ਠੀਕ ਹੈ ਜੀ। ਤੇ ਦੁਪੱਟਾ ਪਿਓਰ ਚਿਨੋਨ ਕਮਲ ਦਾ, ਟਾਈ ਐਂਡ ਡਾਈ ਕਮਲ ਦੇ ਫੁੱਲਾਂ ਵਾਲਾ, ਮਲਟੀ ਕਲਰ ਦੇ ਫੁੱਲ ਨੇ ਇਹਦੇ ਵਿੱਚ। ਆ ਦੇਖੋ, ਬਹੁਤ ਸੋਹਣਾ ਸੂਟ ਬਣਿਆ ਜੀ ਆਹ ਤੇ ਫੋਰ ਸਾਈਡ ਮਲਟੀ ਲੇਸ ਦੀ ਫਿਨਿਸ਼ਿੰਗ ਹੈਗੀ ਆ। ਇਹ ਹੋ ਗਿਆ।
ਲਓ ਜੀ, ਆਹ ਸੂਟ ਰੈਡੀ ਹੋਇਆ ਆਪਣਾ, ਜਿਹੜਾ ਮੇਰਾ ਹੋਇਆ ਸੀਗਾ। ਆਹ ਦੇਖੋ, ਆਹ ਉਹਦੇ ਤੇ ਵਰਕ ਹੈਗਾ ਮੋਢੇ ਤੇ, ਤੇ ਆਹ ਬਾਜੂ ਤੇ, ਬਾਜੂ ਵਰਕ, ਤੇ ਆਹ ਘੇਰੇ ਤੇ। ਆਹ ਦੇਖੋ, ਆਹ ਘੇਰੇ ਤੇ ਆਪਾਂ ਨੇ ਇੱਕ ਸਾਈਡ ਤੇ ਨੂੰ ਘੇਰਾ ਦਿੱਤਾ ਇਹਦਾ, ਕਿਉਂਕਿ ਉਧਰੋਂ ਵੀ ਐਦਾਂ ਹੀ ਹੈਗਾ, ਇੱਧਰ ਇੱਕ ਸਾਈਡ ਤੇ ਘੇਰਾ ਦਿੱਤਾ। ਤੇ ਬੈਕ ਦਿਖਾਇਓ ਬੀਬੀ ਇਹਦੀ। ਇਹਦੀ ਬੈਕ ਤੇ ਇਸ ਤਰ੍ਹਾਂ ਵਰਕ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਇਹ। ਤੇ ਚੱਕ ਦੋ। ਆ ਇਹਦੀ ਸਲਵਾਰ ਦੇ ਉੱਪਰ ਵਰਕ ਹੈਗਾ। ਇਹ ਹੈਂਡ ਵਰਕ ਦਾ ਸੂਟ ਆ ਜੀ। ਆ ਦੇਖੋ, ਇਹ ਬਹੁਤ ਜ਼ਿਆਦਾ ਬਣ ਕੇ ਚਲੇ ਗਏ, ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਕੀ ਚਲੇ ਗਏ। ਇਹ ਸਲਵਾਰ ਵਰਕ ਆ, ਪਰ ਇਹਨਾਂ ਦਾ, ਆਂਟੀ ਜੀ ਦਾ ਆਪਾਂ ਦੁਪੱਟਾ ਔਰੇਂਜ ਨਹੀਂ ਰੱਖਿਆ, ਇਹਨੂੰ ਬੇਸ ਕਲਰ ਦਾ ਡਾਈ ਕਰਾ ਕੇ ਪਿਓਰ ਚਨੌਨ ਦਾ ਤੇ ਉਹਦੇ ਤੇ ਆਹ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਕਿਉਂਕਿ ਇਹ ਸੋਬਰ ਸਰਦਾਰੀ ਜੇ ਆਂਟੀ ਦਾ ਸੂਟ ਹੈਗਾ ਬਣਾਇਆ ਇਹਨੂੰ। ਕੀ ਹੋ ਗਿਆ ਬੀਬੀ, ਹੱਸ ਰਹੇ ਨੇ? ਹੋਰ ਹੁਣ ਲਓ ਜੀ, ਆਪਣਾ ਸੂਟ ਰੈਡੀ ਹੋਇਆ ਪਿਓਰ ਦੇ ਉੱਪਰ। ਆ ਦੇਖੋ, ਟੋਟਲੀ ਹੈਂਡ ਵਰਕ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਬਣਿਆ, ਰੈਡੀ ਹੋਇਆ। ਆ ਦੇਖੋ, ਤੇ ਆ ਹੈਗਾ ਬਾਜੂ ਵਰਕ। ਤੇ ਆ ਦੇਖੋ ਨੇੜੇ ਤੋਂ ਆਹ ਵਰਕ ਦੇਖੋ ਕਿੱਡਾ ਪਿਆਰਾ ਲੱਗ ਰਿਹਾ ਬੀਬੀ। ਆਹ ਵਾਲੀ ਚੀਜ਼ ਐਨ ਗੁੰਦਵੀਂ ਆ, ਕੋਈ ਕਿਤੇ ਚੁੱਭਦੀ ਨਹੀਂ ਹੈਗੀ, ਬਹੁਤ ਸੌਫਟ ਤਰੀਕੇ ਨਾਲ ਬਣਾਈ ਹੋਈ ਆ। ਤੇ ਨੀਚੇ ਮੂਹਰੇ ਲੇਸ ਦੀ ਫਿਨਿਸ਼ਿੰਗ ਹੈਗੀ ਆ। ਆਹ ਦੇਖੋ ਗਲਾ, ਗਲੇ ਦਾ ਡਿਜ਼ਾਈਨ ਤੇ ਵੈਨ ਨੈਕ ਕਰਕੇ, ਇੱਥੋਂ ਫੜਿਓ ਬੀਬੀ। ਆ ਦੇਖੋ, ਵੈਨ ਨੈਕ ਕਰਕੇ ਇਹਨੂੰ ਡਿਜ਼ਾਈਨ ਕੀਤਾ ਹੋਇਆ। ਆ ਬਾਜੂ, ਆ ਘੇਰਾ ਤੇ ਆ ਦੁਪੱਟਾ। ਦੁਪੱਟੇ ਦੇ ਵਿੱਚ ਬੂਟੇ ਪਾਏ ਹੋਏ ਨੇ ਸਾਰੇ ਦੇ ਵਿੱਚ ਕਿਤੇ ਕਿਤੇ ਆਹ ਵਾਲੇ, ਤੇ ਪਿਓਰ ਚਨੌਨ ਦਾ ਦੁਪੱਟਾ, ਫੋਰ ਸਾਈਡ ਐਦਾਂ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਆ ਤੇ ਸਲਵਾਰ ਇਸ ਤਰ੍ਹਾਂ ਹੈਗੀ ਆ। ਜੇ ਤੁਸੀਂ ਸਲਵਾਰ ਤੇ ਵੀ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਰੇਂਜ ਦਾ ਫਰਕ ਪੈ ਜਾਏਗਾ, ਤੇ ਬਾਕੀ ਤੁਸੀਂ ਇਦਾਂ ਸਕਰੀਨਸ਼ਾਟ ਲੈ ਕੇ ਰੇਟ ਕਨਫਰਮ ਕਰ ਸਕਦੇ ਹੋ। ਲਓ ਜੀ, ਆਹ ਦੇਖੋ, ਤੇ ਇਹ ਲੈਵੈਂਡਰ ਜਿਹੇ ਸ਼ੇਡ ਦੇ ਉੱਪਰ ਇਹ ਸੂਟ ਬਣਿਆ। ਆਹ ਦੇਖੋ ਘੇਰੇ ਦੇ ਉੱਪਰ ਵਰਕ ਤੇ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਪਿਓਰ ਕਰੇਪ ਦੇ ਉੱਪਰ ਰੈਡੀ ਹੋਇਆ ਤੇ ਨੀਚੇ ਆਪਾਂ ਨੇ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਆ। ਤੇ ਆਹ ਦੇਖੋ ਵਿੱਚ ਬੂਟੇ ਹੈਗੇ ਨੇ ਤੇ ਆਹ ਬਾਜੂ ਵਰਕ ਹੈ। ਆਹ ਦੇਖੋ, ਆਹ ਬਾਜੂ ਤੇ ਕੰਮ ਹੋਇਆ। ਕੰਮ ਤੁਸੀਂ ਐਨ ਨੇੜੇ ਤੋਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਤੇ ਆਹ ਬਟਨਸ ਐਦਾਂ ਮੜ ਕੇ ਲਗਾਏ ਹੋਏ ਨੇ। ਬਹੁਤ ਪਿਆਰਾ, ਬਹੁਤ ਸੋਹਣੇ ਤਿਆਰ ਕੀਤਾ। ਤੇ ਬੈਕ ਤੇ ਜ਼ਿਪ ਲਗਾਈ ਹੋਈ ਆ। ਜਿਹੜਾ ਜ਼ਿਪ ਕਹਿੰਦਾ ਆਪਾਂ ਉਹਦੇ ਲਗਾਉਂਦੇ ਆ, ਦੱਸ ਦਿਆ ਕਰੋ ਵੀ ਜਿਹਨੇ ਲਗਾਉਣੀ ਆ, ਜਿਹਨੇ ਨਹੀਂ, ਹਨਾ। ਤੇ ਸਲਵਾਰ ਤੇ ਇਹਦੇ ਕੋਈ ਵਰਕ ਨਹੀਂ ਹੈਗਾ ਤੇ ਦੁਪੱਟਾ ਫੁੱਲ ਹੈਵੀ ਹੈਗਾ ਤੇ ਕੰਮ ਦੀ ਪੂਰੀ ਗਰੰਟੀ ਹੈਗੀ ਹੈ, ਇਹ ਕਿਤੇ ਫਸਦਾ ਨਹੀਂ ਹੈਗਾ ਕੰਮ। ਤੇ ਆਹ ਦੇਖੋ, ਫੋਰ ਸਾਈਡ ਇੰਨਾ ਚੌੜਾ ਕੰਮ ਹੋਇਆ ਹੋਇਆ ਤੇ ਵਿੱਚ ਬੂਟੇ ਪਾਏ ਹੋਏ ਨੇ। ਪਿਓਰ ਚਨੋਨ the and pure crepe the suit ਆ ਤੇ ਸਾਈਡ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਇਹ। ਆ ਦੇਖੋ, ਇਹਨੇ ਅੱਜ ਜਾਣਾ ਸੀਗਾ, ਚਲੋ ਮੈਂ ਦੇਖਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਲਓ ਜੀ, ਅੱਜ ਦੀ ਵੀਡੀਓ ਵਿੱਚ ਸਾਰੇ ਤੁਹਾਨੂੰ ਡਿਫਰੈਂਟ ਡਿਫਰੈਂਟ, ਕੋਈ ਦੁਪੱਟਿਆਂ ਵਾਲਾ, ਕੋਈ ਪਿਓਰ ਦਾ, ਕੋਈ ਕਿਵੇਂ ਦਾ ਸੂਟ ਮਿਲੇਗਾ। ਆ ਦੇਖੋ, ਆ ਇਹਦੇ ਘੇਰੇ ਤੇ ਇਸ ਤਰ੍ਹਾਂ ਔਰਗੈਂਜ਼ਾ ਲਗਾ ਕੇ ਵਰਕ ਕਰਾਇਆ ਤੇ ਇਹਦੇ ਗਲੇ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਿਆ। ਆ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੋਇਆ ਹੋਇਆ। ਤੇ ਆ ਇਹਦੀ ਬਾਜੂ ਵਰਕ ਹੈਗਾ। ਹਾਂ, ਬਹੁਤ ਸੋਹਣੀ ਬਾਜੂ ਬਣੀ ਹੋਈ ਆ ਤੇ ਪ੍ਰਿੰਟ ਸੇਮ ਨਹੀਂ ਮਿਲਣਾ ਇਹ ਦੁਪੱਟੇ ਵਾਲਾ। ਆ ਦੇਖੋ, ਆ ਇਹਦੀ ਸਲਵਾਰ ਆ ਤੇ ਆ ਇਹਦਾ ਦੁਪੱਟਾ। ਦੁਪੱਟਾ ਖੋਲ ਕੇ ਦਿਖਾਇਓ ਵੀ ਮਾੜਾ। ਆ ਇਹਦਾ ਦੁਪੱਟਾ ਹੈਗਾ। ਲਓ ਜੀ, ਪਰ ਇਹ ਸੇਮ ਨਹੀਂ ਮਿਲੇਗਾ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਰੈਡੀ ਹੋਇਆ ਹੋਇਆ। ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਸੋਹਣੇ ਸੋਹਣੇ ਸੂਟ ਦੇਖਣ ਲਈ ਤੁਹਾਡੀ ਵੀਡੀਓ ਛੇਤੀ ਕੇ ਖੁੱਲ ਜਾ ਕਰੇ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।